ਹਨਾ, ਸਾਡੇ ਬੰਦੇ ਵੀ ਅਸਰ ਨਹੀਂ ਕਰਦੇ ਗੱਲ ਦਾ।
ਆ ਵੀ ਗੱਲ ਸੁਣੋ ਹੁਣ।
ਲਸਾੜਿਆਂ ਨੂੰ ਮੈਂ ਕਿਹਾ ਜਿੰਨੇ ਬੰਦੇ ਸਾਰੇ ਬੰਨ ਤੇ ਆ, ਟਰੈਕਟਰ ਖੜੇ ਰਹਿਣ ਦਾ ਬੰਨ ਤੇ, ਆਪਾਂ ਸਾਰੇ ਚੌਂਕੀ ਧਾਵਾ ਬੋਲਣਾ।
ਇੱਥੇ ਵਧੀਆ ਲਾਈਵ ਹੋਇਆ ਇੱਥੇ।
ਇਹ ਚੌਂਕੀ ਵਾਲਾ ਡੀਐਸਪੀ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਗਿਆ। ਇਹ ਭਾਜੀ ਨੇ ਫੋਨ ਕੀਤਾ, ਕਹਿੰਦਾ ਮੈਂ ਨਹੀਂ ਗਿਆ। ਆਪਾਂ ਕਿਹਾ ਚੌਂਕੀ ਇੰਚਾਰਜ ਨੂੰ ਪੁੱਛਣਾ ਵੀ ਤੂੰ ਗਿਆ? ਉਹ ਕਹਿੰਦਾ ਵੀ ਮੈਂ, ਚੌਂਕੀ ਇੰਚਾਰਜ ਕਹਿੰਦਾ ਗਿਆ ਸੀ ਉੱਥੇ ਬੰਦੇ ਕਹਿੰਦੇ। ਚੌਂਕੀ ਇੰਚਾਰਜ ਨੂੰ ਪੁੱਛਣਾ ਵੀ ਜੇ ਤੂੰ ਡੀਐਸਪੀ ਤੋਂ ਬਿਨਾਂ ਕਿੱਦਾਂ ਆ ਗਿਆ?
ਦਰਬਾਰ ਬਾਬਾ ਝੰਡੀ ਪੀਰ ਰਜਿੰਦਰ ਸੰਧੂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਬੁਲਾਵੇ ਤੇ
ਉਹ ਸਾਲਿਆਂ ਨੂੰ ਮੈਂ ਕਿਹਾ ਵੀ ਤੁਸੀਂ ਸਾਰੇ ਜਿੰਨੇ ਬੰਦੇ ਆ ਸਾਰੇ ਚੌਂਕੀ ਨੂੰ ਆਓ। ਕੋਈ ਬੰਦਾ ਨਹੀਂ ਆਇਆ, 10 ਬੰਦੇ ਗਏ ਚੌਂਕੀ ਲਿਜਾ ਕੇ ਐਸਐਸਪੀ ਨਾਲ ਹੋਈ ਬਹਿਸ ਹੋਈ ਆ ਜਿੰਨੀ
ਜਲਦੀ ਜਲਦੀ
ਯਾਰ ਆਪਾਂ ਡੀਐਸਪੀ ਦਫ਼ਤਰ ਚ ਵੀ ਲੇਬਰ ਕਾ ਬਾਈ ਬਾਤ ਨਹੀਂ
ਪਹੁੰਚਣ ਦੀ ਕਿਰਪਾਲਤਾ ਕੀਤੀ। ਬਹੁਤ ਬਹੁਤ ਧੰਨਵਾਦ।
ਤੂੰ ਗੱਲ ਮਾਰਾ। ਬਾਕੀ ਭਾਜੀ ਗੱਲਬਾਤ ਹੈਗੀ ਇਹ ਥੋੜੀ ਫਲੋਰ ਵਾਲੀ ਪੁਲਿਸ ਨਾਲ ਰਲਜੂ ਆ, ਖਿਆਲ ਰੱਖਣਾ ਰਾਤ ਨੂੰ ਪੂਰਾ।
ਭਾਈ।
ਉਹ ਕਿੱਥੇ ਆਪਣਾ
ਉਹ ਗੱਡੀ ਲੈ ਕੇ ਚੱਲਾਂਗੇ ਹੁਣ।
ਤੁਰ ਕੇ ਚੱਲ ਜਾਣਾ।
ਰਾਤ ਨੂੰ ਕਿਸੇ ਵੀ ਟਾਈਮ ਇਹ ਪੋਸੀਬਿਲਿਟੀ ਹੈਗੀ ਆ ਵੀ ਆ ਜਾਵੇ। ਆਪਾਂ ਇਦਾਂ ਨਾ ਰਵੇ ਨਾ ਵੀ ਇੱਧਰ ਦੀ ਆ ਜਾਵੇ, ਉੱਧਰ ਦੀ ਆ ਜਾਵੇ।
ਨਹੀਂ ਨਹੀਂ, ਆਉਣਾ ਹੀ ਆ ਭਾਜੀ।
ਇੱਕ ਮਿੰਟ ਪ੍ਰਧਾਨ, ਇਸ ਗੱਲ ਕਰਕੇ ਜ਼ਰੂਰ ਹੈਗਾ ਵੀ ਇੱਕ ਤਾਂ ਪਹਿਰਾ ਰੱਖੋ, ਇੱਕ ਪੁਲਿਸ ਦੇ ਇਹਨਾਂ ਦੇ ਖਿਲਾਫ ਦੇਈਏ ਐਪਲੀਕੇਸ਼ਨ। ਇਹਨਾਂ ਤੋਂ ਪੁੱਛੇ ਤੋਂ ਬਿਨਾਂ ਕਿੱਦਾਂ ਆ ਗਏ?
ਹਾਂ,
ਹਾਂ, ਇਹਨੇ ਰਾਤ ਨੂੰ ਆਪਾਂ ਨੂੰ ਗੜੀ ਗੇਟ ਪਾਇਆ।
ਇਹਨਾਂ ਦੀ ਇਹ ਕੱਲ ਨੂੰ ਰਾਤ ਨੂੰ, ਅੱਜ ਰਾਤ ਨੂੰ ਆ ਗਏ ਤਾਂ ਫੇਰ ਕੌਣ ਜ਼ਿੰਮੇਵਾਰ? ਸਰਪੰਚ ਕਿੱਥੇ ਗਏ ਆਪਣੇ ਇੱਥੇ ਦੇ?
ਇਹ ਕਹਿੰਦੇ ਮੈਂ ਵੀ ਗਿਆ।
ਸਰਪੰਚ ਅੱਗੇ ਉੱਧਰ ਬੈਠੇ ਆ, ਗੱਲ ਕਰਦੇ ਐਸਓ ਚਾਹ ਨਾਲ, ਮੈਂ ਤਾਂ ਆ ਲਓ।
ਮੈਂ ਕਿਹਾ ਜਿਹੜੀ ਰਾਤ ਨੂੰ ਜੇਬੀ ਸਾਡੀ ਭੰਨਣੀ ਆ। ਇਹ ਕਹਿੰਦੇ ਜੇ ਅਸੀਂ ਬੰਨ ਠੀਕ ਕਰਨਾ ਗਏ। ਮੈਂ ਕਿਹਾ ਤੁਸੀਂ ਕਿੱਦਾਂ ਬੰਨ ਠੀਕ ਕਰਨਾ ਜੂਗੇ? ਤੁਸੀਂ ਤਾਂ ਤੋੜਨ ਆਏ ਆ।
ਤੁਸੀਂ ਰਾਤ ਤੋੜਨਾ ਹੈ ਇਹ ਨਾਲੇ ਰਾਤ ਨੂੰ
ਜਦੋਂ ਤੁਸੀਂ ਆਉਣਾ ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ ਆਇਓ।
ਅੱਗੇ ਕਹਿੰਦੇ ਵੀ ਠੀਕ ਕਰਦੇ ਨਹੀਂ।
ਕੌਣ ਹੈ? ਉਹ ਕਿੱਥੇ, ਉਹ ਕਿੱਥੇ ਆਪਣਾ
ਉਹ ਅੱਛਾ, ਮੇਰੀ ਗੱਲ ਸੁਣ, ਅੱਗੇ ਕਹਿੰਦੇ ਠੀਕ ਕਰਦੇ ਨੇ ਇੱਕ ਗੱਲ ਸੁਣੋ
ਮੁੰਡਾ ਕਿੱਥੇ ਗਿਆ ਇੱਥੇ?
ਕਿਹੜੇ
ਆਣ ਕੇ ਪਹਿਲਾਂ ਸਾਰੇ ਜਾਣੇ। ਇਹ ਹੁਣ ਸਾਡੇ ਨਾਲ ਧੱਕਾ ਕਰਦੇ ਪਏ ਆ।
ਇੱਧਰ ਇਹ ਨਾਲ ਆਈ ਆ ਲੁਧਿਆਣੇ ਵਾਲੇ ਦੇ।
ਆਵਾਂ ਤੇ ਖੜੇ, ਗੇਟ 'ਚ ਖੜੇ ਅਸੀਂ।
ਮੈਂ ਇਹਨੂੰ ਕਿਹਾ ਵੀ ਤੂੰ ਫਿਰ ਠੈਂਗਣ ਲੈਣ ਗਿਆ ਸੀ ਉੱਥੇ ਜਦ ਨਵੀਂ ਸ਼ਹਿਰ ਵਾਲੀ ਪੁਲਿਸ ਆਉਂਦੀ।
ਨਹੀਂ ਨਹੀਂ, ਆਵਾਂ ਤੇ ਗੇਟ 'ਚ ਖੜੇ ਅਸੀਂ ਸਾਰੇ ਜਾਣੇ। ਇੱਧਰ ਧੱਕਾ ਕਰਦੇ।
ਉਹਦਾ ਨਾਂ ਸੀਗਾ ਜੀ SDM ਵੀ ਸੀ ਤੇ ADC ਵੀ ਸੀ।
ਆਹੋ,
ਬੇਸਿਕਲੀ ਹੈ ਨਾ, ਗੱਲ ਇਹ ਹੈਗੀ ਆ ਵੀ ਉਧਰ, ਇੱਕ ਮਿੰਟ ਭਾਜੀ, ਉਧਰ ਹੈਗਾ ਆ ਪਿੰਡ ਜਿਹੜਾ, ਉੱਥੇ ਇੰਡਸਟਰੀ ਜ਼ਿਆਦੀ ਆ, ਉਹਨੂੰ ਬਚਾਉਣ ਦੇ ਲਈ ਇੱਧਰਲੇ ਪਾਸੇ ਤੋੜਨਾ ਚਾਹੁੰਦੇ ਆ।
ਉਹਦਾ ਨਾਂ ਲਿਆ ਸਾਡੇ ਦੇ ਬੰਦੇ ਨੇ ਕੋਈ।
ਇਹ ਗੱਲ ਜਿਹੜੀ ਐਸਐਚਓ ਚੌਂਕੀ ਇੰਚਾਰਜ ਇਹਨੇ ਪ੍ਰੋਪਰ ਕਿਹਾ ਆ ਵੀ ਅਸੀਂ ਤੁਹਾਨੂੰ ਕਿਹਾ ਮੁੰਡਿਆਂ ਨੂੰ ਵੀ ਪਹਿਰੇ ਲਾ ਦਿਓ ਆਪਣੀ।
ਇਧਰਲੇ ਪਾਸੇ ਤੋੜਨਾ ਚਾਹੁੰਦੇ ਆ ਵੀ ਲੋਕਾਂ ਦੇ ਖੇਤ ਮਰ ਜਾਣ।
ਇਹਦਾ ਮਤਲਬ ਹੱਲੇ ਵੀ ਪਹਿਰੇ ਲਾਉਣ ਦੀ ਜ਼ਰੂਰਤ ਆ। ਬੰਦੇ ਉੱਥੇ ਬੀਅਰ ਬਾਰ ਦੇ ਕੋਲ ਰੋਟੀ ਖਾਣ ਲੱਗੇ ਆ। ਇਸ ਲਈ ਥੋੜਾ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਜਲਦੀ ਤੋਂ ਜਲਦੀ ਆਪਾਂ ਖਿੱਚ ਧੂ ਕਰੀਏ ਇਹਨਾਂ ਦੇ। ਕਿੱਥੇ ਐਸਐਚਓ ਸਾਹਿਬ ਕਿੱਥੇ ਗਏ ਜਾਂ ਸਰਪੰਚ ਕਿੱਥੇ ਆ?
ਚਲੇ ਗਏ, ਚਲੇ ਗਿਆ।
ਨਹੀਂ, ਉਹ ਭੱਜ ਗਿਆ ਪਹਿਲੇ ਭਾਜੀ।
ਇਹ ਆਲੀ ਇਲਾਕਾ ਨਹੀਂ ਹੈਗਾ ਮੇਰੇ ਖਿਆਲ ਨਾਲ, ਇਹ ਹੋਣਾ ਆ ਭੋਲੇ ਵਾਲਾ ਇਲਾਕਾ, ਉਧਰਲੇ ਪਾਸੇ ਨੂੰ ਆ।
ਹਾਂ
ਇਹ ਜਿਹੜਾ ਸਰਹਾਲੀ ਨਹੀਂ, ਇਹ ਆਲੀ ਨਹੀਂ, ਮਨਪ੍ਰੀਤ ਵਾਲੀ ਨਹੀਂ, ਇਹ ਨਹੀਂ, ਸਸਰਾਲੀ,
ਕੁਛ ਹੋਰ ਪਿੰਡ ਦਾ ਨਾਂ ਲੈਂਦਾ ਯਾਰ, ਮੈਨੂੰ ਤਾਂ ਪਤਾ ਨਹੀਂ।
ਸਸਰਾਲੀ ਆ।
ਸਸਰਾਲੀ ਪਿੰਡ ਆ, ਸਸਰਾਲੀ।
ਹਾਂ
ਇੱਥੇ ਇੱਕ ਮਿੰਟ ਵਿਕਰਮ ਨੂੰ ਕੋਈ ਨਹੀਂ।
ਉਹ ਵਿਕਰਮ ਨੇ ਆਉਣਾ ਸੀ, ਵਿਕਰਮ ਤੋਂ ਪਹਿਲਾਂ ਹੀ ਚੱਲ ਗਿਆ। ਕਹਿੰਦਾ ਵਿਕਰਮ ਇਹ ਆਉਣਗੇ ਤਾਂ ਚੱਲ।
ਵਾਹਿਗੁਰੂ ਜੀ ਕਾ ਖਾਲਸਾ। ਇੱਧਰ ਦੇਖ ਲਓ ਮੇਜਰ ਭਾਜੀ, ਆਪਾਂ ਦੱਸ ਦਈਏ।
ਹਾਂ, ਆ ਮਾੜੇ ਦੇਖਿਓ ਇੱਧਰ, ਮਾੜੀ ਇੱਧਰ ਗੱਲਬਾਤ ਕਰਿਓ।
ਉਹ ਮੇਜਰ ਜੀ, ਆਪਾਂ ਗੱਲ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੈਠੇ ਹਾਂ ਝੰਡੀ ਪੀਰ ਪਿੰਡ ਦੇ ਵਿੱਚ। ਇੱਕ ਬਹੁਤ ਹੀ ਜਿਹੜਾ ਇੱਕ ਮੁੱਦਾ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਲਸਾੜੇ ਪਿੰਡ ਤੋਂ ਸ਼ਾਮੀ 7 ਵਜੇ ਲੁਧਿਆਣਾ ਕਮਿਸ਼ਨਰ ਪੁਲਿਸ ਆਈ ਸੀਗੀ। ਉਹਦੀਆਂ ਕੋਈ 10-12 ਗੱਡੀਆਂ ਨਾਲ ਜੀਸੀਬੀ ਵਗੈਰਾ ਲੈ ਕੇ ਆਏ ਸੀਗੇ ਤੇ ਉੱਥੇ ਜਾ ਕੇ ਉਹ ਇੱਕ ਸਸਰਾਲੀ ਪਿੰਡ ਆ ਜਿੱਥੇ ਇੰਡਸਟਰੀ ਬਹੁਤ ਲੱਗੀ ਲੁਧਿਆਣੇ ਹਲਕੇ ਦਾ, ਉਹਦਾ ਪਾਣੀ ਰਿਸ ਰਿਹਾ ਸੀ। ਉਹਦੇ ਪਾਣੀ ਨੂੰ ਲੈਵਲ ਕਰਨ ਲਈ, ਕਹਿਣ ਦਾ ਮਤਲਬ ਲਸਾੜੇ ਵੱਲ ਉਹਨੂੰ ਮੋੜਨ ਦੇ ਲਈ ਇਹ ਜੀਸੀਬੀ ਵਗੈਰਾ ਲੈ ਕੇ ਆਏ ਸੀਗੇ। ਉੱਥੇ ਪਿੰਡ ਦੇ ਬਹੁਤ ਸਾਰੇ ਜਿਹੜੇ ਇਨਸਾਫ ਬੰਦੇ ਆ, ਉਹਨੇ ਵਿਰੋਧ ਕੀਤਾ। 400-500 ਬੰਦਾ ਉੱਥੇ ਇਕੱਠਾ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਚੌਂਕੀ ਲਸਾੜੇ ਗਏ ਆ, ਉੱਥੇ ਵੀ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ ਤੇ ਚੌਂਕੀ ਇੰਚਾਰਜ ਨਾਲ ਗੱਲ ਕੀਤੀ, ਜਿੱਥੇ ਉਹਨੇ ਮੰਨਿਆ ਇਹ ਗੱਲ ਨੂੰ ਕਿ ਹਾਂ ਆਏ ਸੀ ਬੰਦੇ ਤੇ ਇਹ ਜਿਹੜਾ ਆਪਣਾ ਉਹ ਕਰਨਾ ਚਾਹੁੰਦੇ ਸੀਗੇ, ਤੋੜਨਾ ਚਾਹੁੰਦੇ ਸੀ ਬੰਨ ਉੱਥੋਂ। ਤੇ ਇਸ ਲਈ ਅਸੀਂ ਜਿੰਨੇ ਵੀ ਇਹ ਸਤਲੁਜ ਦਰਿਆ ਦਾ ਫਿਲੌਰ ਤੋਂ ਲਾ ਕੇ ਲਸਾੜੇ ਤੱਕ ਬੰਨ ਦਾ ਏਰੀਆ ਹੈਗਾ ਆ, ਉਹਨਾਂ ਸਾਰੇ ਜਿਹੜੇ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਆਪਣਾ ਪਹਿਰਾ ਲਾਈਏ। ਇੱਥੇ ਝੰਡੀ ਪੀਰ ਦੇ ਵਿੱਚ ਨੀਅਰ ਅਬਾਊਟ 500-600 ਬੰਦਾ ਇਕੱਠਾ ਹੋਇਆ ਆ, ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਇਕੱਠੇ ਹੋਏ ਆ। ਇਹ ਸਾਨੂੰ ਜ਼ਰੂਰੀ ਆ ਕਿ ਆਪਾਂ ਸੁਚੇਤ ਰਹੀਏ, ਅਜਿਹਾ ਨਾ ਹੋਵੇ ਕਿ ਆਪਾਂ ਰਾਤ ਨੂੰ ਸੌਂ ਜਾਈਏ ਤੇ ਇਹ ਜਿਹੜੇ ਬੰਦੇ ਆ ਉਹ ਆਉਣ ਤੇ ਆਪਣਾ ਜਿਹੜਾ ਬੰਨ ਤੋੜ ਦੇਣ। ਉਹ ਬੰਨ ਟੁੱਟਣ ਨਾਲ ਇਹ ਸਾਰਾ ਇਲਾਕਾ ਜਿਹੜਾ ਇੱਥੇ ਦੀਆਂ ਨੀਅਰ ਅਬਾਊਟ 2000 ਏਕੜ ਦੇ ਕਰੀਬ ਫਸਲ ਜਿਹੜੀ ਆ ਉਹ ਬਰਬਾਦ ਹੋ ਜਾਊਗੀ ਤੇ ਲੋਕਾਂ ਦਾ ਜੀਵਨ ਮੁਹਾਲ ਹੋ ਜਾਊਗਾ। ਇਹ ਜਿਹੜੇ ਇੰਡਸਟਰੀ ਆ, ਜੇ ਸਰਕਾਰ ਆ, ਸਰਕਾਰ ਨੂੰ ਇਹ ਚਾਹੀਦਾ ਆ ਕਿ ਸਾਰੇ ਨਾਗਰਿਕ ਇੱਕੋ ਜਿਹੇ ਆ, ਕੋਈ ਇੰਡਸਟਰੀ ਉਹਨਾਂ ਲਈ ਜ਼ਿਆਦਾ ਨਹੀਂ ਹੈਗੀ। ਇਸ ਲਈ ਆਪਾਂ ਸਾਰਿਆਂ ਨੂੰ ਖੜ ਕੇ ਆਪਣੇ ਵੱਖ-ਵੱਖ ਸਾਥੀਆਂ ਨੂੰ ਸੁਨੇਹਾ ਦੇਣਾ ਚਾਹੀਦਾ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਹਲਕੇ ਫਿਲੌਰ ਦੇ ਵੱਖ-ਵੱਖ ਲੋਕ ਆ, ਇਹਨਾਂ ਨੂੰ ਪਤਾ ਲੱਗੇ ਕਿ ਅੱਜ ਦੀ ਰਾਤ ਜਿਹੜੀ ਆ ਇਹ ਕਰੂਸ਼ਲ ਰਾਤ ਆ। Thank you ਜੀ।
ਠੀਕ ਹੈ ਮੇਰੇ ਭਰਾ, ਸਾਰਿਆਂ ਨੂੰ ਸਮਝਾ ਦਿੰਦੇ ਇੱਕ ਦੋ ਨੇ। ਹੁਣ ਆਪਾਂ ਕਿੰਨਾ ਕਰੀਏ ਕਿ ਸਾਰਿਆਂ ਨੂੰ ਪਤਾ ਲੱਗ ਜਾਣਾ। ਮਾੜ ਜਾ ਧਿਆਨ ਰੱਖੋ। ਇਹ ਜਿਹੜੀ ਪੁਲਿਸ ਨਾਲ ਆ।
ਇਹ ਮਿੱਠੀਆਂ ਗੋਲੀਆਂ ਦੇ ਕੇ ਚਲੇ। ਇਹਨੂੰ ਪੈਸੇ ਦਿੱਤੇ ਇਹਨਾਂ ਨੂੰ ਉਹਨਾਂ ਨੇ। ਐਸਐਚਓ ਮਿੱਠੀਆਂ ਗੋਲੀਆਂ ਦੇ ਕੇ ਚਲ ਗਿਆ ਇਹ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹੜਾ ਤੁਸੀਂ ਜਿਹੜਾ ਮੈਂ ਕਿਹਾ ਉਹ ਇੱਧਰ ਆਇਆ।
ਸਰਪੰਚ ਕਿੱਥੇ ਆ? ਬਣਾ ਲਿਆ ਸਾਰੀ, ਬਣਾ ਲਿਆ, ਇੱਧਰ ਬਣਾ ਲਿਆ ਸਾਰੀ ਗੱਲ।
ਭਾਈ ਅਨਾਉਂਸਮੈਂਟ ਕਰਾ ਦਿਓ, ਇਹ ਤੁਸੀਂ ਥਾਣੇਦਾਰ ਦੇ ਸਹਾਰੇ ਨਾ ਰਹੋ। ਹਾਂ, ਇਹ ਤਾਂ ਅਸਵਾਸਨ ਦੇਣਾ ਹੈ ਵੀ ਤੁਸੀਂ ਪੈ ਜਾਓ, ਮੈਂ ਬੈਠਿਆ। ਇਹ ਤਾਂ ਡੰਡਾ ਆਪਣੇ ਤੇ ਫੇਰੂਗਾ ਰਾਤ ਨੂੰ ਕਿ ਇਹ ਅਫਸਰਾਂ ਤੋਂ ਬਾਹਰ ਹੋ ਜੂਗਾ ਕੋਈ।
ਪਾਣੀ ਨਾਲ ਦਰਿਆ ਭਰਿਆ ਹੈ, ਇਹ ਕਹਿੰਦਾ ਰੈਵਨ।
ਕਿੱਥੇ ਗਿਆ ਸਰਪੰਚ, ਕਿੱਥੇ ਗਿਆ? ਕੀ ਹਾਲ ਹੈ ਭਾਈ?